ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Hanne Hanne Patshahi, ਕਾਂਡ ਦਸਵਾਂ। ਬਾਜ ਤਾਜ ਤਿਨ ਤੇ ਸਭ ਲੈਣੇ। ਅਗਲੀ ਸਵੇਰ ਨਾਦਰ ਸ਼ਾਹ ਆਪਣੇ ਤੰਬੂ ਵਿੱਚ ਟਹਿਲ ਰਿਹਾ ਹੈ। ਗੁੱਸੇ ਤੇ ਚਿੰਤਾ ਦੇ ਭਾਵ ਉਸ ਦੇ ਮੂੰਹ ਤੋਂ ਸਾਫ਼ ਪੜ੍ਹੇ ਜਾ ਸਕਦੇ ਹਨ। ਨਾਦਰ ਸ਼ਾਹ ਇਹ ਸੋਚ ਕੇ ਹੈਰਾਨ ਹੋ ਰਿਹਾ ਸੀ ਕਿ ਸਾਰੇ ਭਾਰਤ ਵਿੱਚ ਉਸ ਨੂੰ ਕਿਸੇ ਨੇ ਟੱਕਰ ਨਹੀਂ ਦਿੱਤੀ। ਜੇਤੂ ਫੌਜਾਂ ਲੈ ਕੇ ਉਹ ਕਿਸੇ ਮਹਾਨ ਰਾਜੇ ਵਾਂਗ ਹਿੰਦੁਸਤਾਨ ਵਿੱਚ ਟਹਿਲਦਾ ਰਿਹਾ। ਕਿਸੇ ਰਾਜੇ ਰਜਵਾੜੇ ਦੀ ਮਜਾਲ ਨਹੀਂ ਸੀ ਕਿ ਉਸ ਅੱਗੇ ਚੀਂ ਦੀ ਆਵਾਜ਼ ਵੀ ਕਰ ਸਕੇ। ਰਿਆਸਤਾਂ ਦੀਆਂ ਰਿਆਸਤਾਂ, ਸਲਤਨਤਾਂ ਦੀਆਂ ਸਲਤਨਤਾਂ ਉਸ ਅੱਗੇ ਝੁੱਕ ਕੇ ਸਲਾਮ ਕਰਦੀਆਂ ਰਹੀਆਂ। ਹਿੰਦੁਸਤਾਨ ਦੇ ਵੱਡੇ ਵੱਡੇ ਰਾਜੇ ਉਸ ਦਾ ਸਵਾਗਤ ਕਰਨ ਲਈ ਭੇਟਾ ਵਜੋਂ ਆਪਣੀਆਂ ਧੀਆਂ ਦੇ ਡੋਲੇ ਲਈ ਖਲੋਤੇ ਸਨ। ਪਰ ਅੱਜ ਅੱਜ ਇਹ ਕੀ ਭਾਣਾ ਵਾਪਰ ਗਿਆ ਸੀ? ਐਸਾ ਤਾਂ ਉਸ ਦੇ ਚਿੱਤ ਚੇਤੇ ਵੀ ਨਹੀਂ ਸੀ। ਪੰਜਾਹ ਕੋਹ ਦੀ ਵਾਟ ਤੇ ਵੀਹ ਹਮਲੇ। ਉਸਨੇ ਇੱਕ ਪਹਿਰੇਦਾਰ ਜ਼ਕਰੀਆ ਖਾਨ ਨੂੰ ਲੈਣ ਲਈ ਭੇਜਿਆ। ਸਭ ਪਾਸੇ ਹਫੜਾ ਦਫੜੀ ਸੀ। ਡਰਿਆ ਹੋਇਆ ਜ਼ਕਰੀਆ ਉਸ ਦੇ ਹਰਮ ਵਿੱਚ ਦਾਖਲ ਹੋਇਆ। ਹੁਕਮ ਜਹਾਂਪਨਾਹ। ਹੁਕਮ? ਨਾਦਰ ਸ਼ਾਹ ਗੁੱਸੇ ਵਿੱਚ ਬੋਲਿਆ। ਮੇਰੇ ਹੁਕਮ ਦੀ ਤਾਮੀਲ ਕਰੇਗਾ ਤੂੰ? ਜੀ ਜਹਾਂਪਨਾਹ, ਤੁਸੀਂ ਜੋ ਵੀ ਕਹੋ, ਜ਼ਕਰੀਆ ਡਰਦਾ ਹੋਇਆ ਬੋਲਿਆ। ਨਾਦਰ ਸ਼ਾਹ ਦੇ ਗੁੱਸੇ ਤੋਂ ਉਹ ਭਲੀ ਭਾਂਤ ਜਾਣੂ ਸੀ। ਤਾਂ ਜਾ, ਆਪਦੇ ਲੜਾਕੇ ਨਾਲ ਲੈ ਕੇ ਜਾ ਤੇ ਉਹਨਾਂ ਸਿਰਫਿਰਿਆਂ ਦੇ ਸਿਰ ਲਿਆ ਕੇ ਮੇਰੇ ਕਦਮਾਂ ਵਿੱਚ ਢੇਰ ਕਰ, ਜਿਨ੍ਹਾਂ ਅੱਜ ਮੇਰੇ ਕਾਫਲੇ ਤੇ ਹਮਲਾ ਕੀਤਾ। ਇੱਕ ਦੋ ਵਾਰ ਨਹੀਂ, ਪੂਰੇ ਵੀਹ ਵਾਰ। ਜਾ, ਦੇਰ ਨਾ ਲਾ ਤੇ ਹੁਣੇ ਜਾ, ਭੜਕਦਾ ਹੋਇਆ ਨਾਦਰ ਸ਼ਾਹ ਬੋਲਿਆ। ਜ਼ਕਰੀਆ ਨੀਵੀਂ ਪਾਈ ਖਲੋਤਾ ਸੀ। ਉਸ ਕੋਲ ਕਹਿਣ ਲਈ ਕੁਝ ਵੀ ਨਹੀਂ ਸੀ। ਖਲੋਤਾ ਕਿਉਂ ਏ? ਮੇਰੇ ਹੁਕਮ ਦੀ ਪਾਲਣਾ ਕਰ, ਨਾਦਰ ਸ਼ਾਹ ਫੇਰ ਬੋਲਿਆ। ਜਹਾਂਪਨਾਹ, ਬਸ ਇੰਨਾ ਕੁ ਜ਼ਕਰੀਏ ਦੇ ਮੂੰਹੋਂ ਨਿਕਲਿਆ। ਨਾਦਰ ਸ਼ਾਹ, ਮਹਾਨ ਨਾਦਰ ਸ਼ਾਹ ਦੀ ਅਜਿੱਤ ਫੌਜ ਉੱਤੇ ਜੰਗਲ ਦੇ ਚਾਰ ਲੜਾਕਿਆਂ ਨੇ ਹਮਲਾ ਕੀਤਾ ਤੇ ਲੁੱਟ ਦਾ ਸਮਾਨ ਖੋਹ ਕੇ ਲੈ ਗਏ। ਤੈਨੂੰ ਪਤਾ ਵੀ ਹੈ ਇਤਿਹਾਸ ਵਿੱਚ ਇਸ ਘਟਨਾ ਨੂੰ ਕਿੱਡੀ ਵੱਡੀ ਜਗ੍ਹਾ ਮਿਲੇਗੀ? ਇਹ ਕੋਈ ਛੋਟੀ ਗੱਲ ਨਹੀਂ। ਨਾਦਰ ਸ਼ਾਹ ਗੁੱਸੇ ਵਿੱਚ ਲਾਲ ਸੀ। ਅੱਖਾਂ, ਨੱਕ, ਕੰਨ ਸਭ ਲਾਲ। ਜੀ ਜਹਾਂਪਨਾਹ, ਮੈਂ ਜਾਣਦਾ, ਜ਼ਕਰੀਆ ਬੋਲਿਆ। ਜੇ ਜਾਣਦਾ ਤਾਂ ਜਾ, ਤਾਂ ਕਿ ਜਦ ਲਿਖਾਰੀ ਇਤਿਹਾਸ ਵਿੱਚ ਇਹ ਘਟਨਾ ਲਿਖਣ ਤਾਂ ਨਾਲ ਇਹ ਵੀ ਲਿਖਣ ਕਿ ਉਹਨਾਂ ਹਮਲਾਵਰਾਂ ਦਾ ਨਾਦਰ ਨੇ ਕੀ ਅੰਜਾਮ ਕੀਤਾ ਸੀ। ਮੈਨੂੰ ਉਹਨਾਂ ਦੇ ਸਿਰ ਚਾਹੀਦੇ ਨੇ ਬਸ। ਜ਼ਕਰੀਆ ਚੁੱਪ ਖਲੋਤਾ ਸੀ। ਕੀ ਤੂੰ ਇਹਨਾਂ ਬਾਰੇ ਕੁਝ ਜਾਣਦਾ ਵੀ ਹੈ? ਕੌਣ ਨੇ ਇਹ ਲੋਕ? ਕੋਈ ਜਿੰਨ ਭੂਤ ਜਾਂ ਰਾਖਸ ਜੋ ਤੂੰ ਇੰਨਾ ਡਰਿਆ ਖਲੋਤਾ ਹੈ? ਐਡਾ ਜੇਰਾ ਕਿਵੇਂ ਕਰ ਗਏ? ਕੀ ਉਹ ਨਾਦਰ ਸ਼ਾਹ ਦੇ ਭੈ ਤੋਂ ਵਾਕਿਫ ਨਹੀਂ? ਇਹ ਸਿੱਖ ਨੇ ਜਹਾਂਪਨਾਹ, ਜ਼ਕਰੀਆ ਬੋਲਿਆ। ਕੌਣ ਹੁੰਦੇ ਨੇ ਇਹ ਸਿੱਖ? ਕੋਈ ਜੰਗਲੀ ਲੜਾਕੇ ਜਾਂ ਆਦਮਖੋਰ ਆਦੀਵਾਸੀ? ਕੀ ਬਲਾ ਨੇ ਇਹ? ਇੰਨੀ ਫੁਰਤੀ, ਇੰਨੀ ਬਹਾਦਰੀ ਮੈਂ ਕਦੇ ਪਹਿਲਾਂ ਦੇਖੀ ਨਾ ਸੁਣੀ। ਉਹਨਾਂ ਸਾਨੂੰ ਸੰਭਲਣ ਦਾ ਮੌਕਾ ਵੀ ਨਹੀਂ ਦਿੱਤਾ ਤੇ ਸਭ ਕੁਝ ਲੁੱਟ ਕੇ ਫਰਾਰ ਹੋ ਗਏ। ਹੁੰਦੇ ਕੌਣ ਨੇ ਇਹ ਸਿੱਖ?
ਜਹਾਂਪਨਾਹ, ਇਹ ਪੰਜਾਬ ਵਿੱਚ ਹੀ ਪੈਦਾ ਹੋਈ ਇੱਕ ਕੌਮ ਹੈ। ਹਕੂਮਤ ਨਾਲ ਇਹਨਾਂ ਦੀ ਖਹਿਬਾਜ਼ੀ ਮੁੱਦਤਾਂ ਤੋਂ ਚੱਲ ਰਹੀ ਹੈ। ਹਕੂਮਤ ਨੇ ਇਹਨਾਂ ਦੇ ਸਿਰਾਂ ਦੇ ਇਨਾਮ ਵੀ ਰੱਖੇ, ਪਰ ਇਹ ਮੁੱਕ ਨਹੀਂ ਰਹੇ। ਜ਼ਕਰੀਆ ਆਪਣੀ ਮਜਬੂਰੀ ਜ਼ਾਹਰ ਕਰ ਰਿਹਾ ਸੀ। ਰਹਿੰਦੇ ਕਿੱਥੇ ਨੇ ਇਹ? ਪਿੰਡ ਉਜਾੜ ਦਿਓ ਇਹਨਾਂ ਦੇ, ਨਾਦਰ ਨੇ ਜ਼ਕਰੀਏ ਨੂੰ ਕਿਹਾ। ਜੰਗਲਾਂ ਵਿੱਚ ਰਹਿੰਦੇ ਨੇ ਹਜ਼ੂਰ, ਪਿੰਡ ਤਾਂ ਇਹਨਾਂ ਕਦ ਦੇ ਛੱਡ ਦਿੱਤੇ ਨੇ। ਇਹਨਾਂ ਧਰਮ ਛੱਡਣ ਨਾਲੋਂ ਪਿੰਡ ਛੱਡਣ ਨੂੰ ਤਰਜੀਹ ਦਿੱਤੀ। ਖੜੇ ਖੜੇ ਹੀ ਸੌਂ ਲੈਂਦੇ ਨੇ ਤੇ ਤੁਰਦੇ ਤੁਰਦੇ ਹੀ ਖਾ ਲੈਂਦੇ ਹਨ। ਖਾਂਦੇ ਕੀ ਨੇ ਇਹ ਜੰਗਲਾਂ ਵਿੱਚ? ਇਨਸਾਨ ਦੇ ਜਿਉਂਦੇ ਰਹਿਣ ਦੀਆਂ ਮੁੱਖ ਲੋੜਾਂ ਰੋਟੀ, ਕੱਪੜਾ, ਮਕਾਨ, ਉਹਦੇ ਬਿਨਾਂ ਕਿਵੇਂ ਸਾਰਦੇ ਹਨ? ਇਸੇ ਤਰ੍ਹਾਂ ਹਕੂਮਤ ਦਾ ਮਾਲ ਅਸਬਾਬ ਲੁੱਟ ਲੈਂਦੇ ਨੇ ਹਜ਼ੂਰ, ਤੇ ਜਾਂ ਭੇਸ ਬਦਲ ਕੇ ਪਿੰਡਾਂ ਵਿੱਚੋਂ ਅਨਾਜ ਮੰਗ ਕੇ ਲੈ ਜਾਂਦੇ ਨੇ ਤੇ ਉਹੀ ਇਕੱਠੇ ਬੈਠ ਕੇ ਖਾ ਲੈਂਦੇ ਨੇ। ਪਿੰਡਾਂ ਵਿੱਚ ਇਹਨਾਂ ਦੇ ਖੈਰਖਵਾਹ ਵਸਦੇ ਨੇ ਜੋ ਇਹਨਾਂ ਦੀ ਮਦਦ ਕਰਦੇ ਰਹਿੰਦੇ ਨੇ। ਵੈਸੇ ਇਹਨਾਂ ਬਾਰੇ ਕਿਹਾ ਜਾਂਦਾ ਹੈ ਕਿ ਇਹਨਾਂ ਦੇਹਾਂ ਜਿੱਤ ਲਈਆਂ ਹਨ ਤੇ ਰੋਟੀ ਕੱਪੜਾ ਇਹਨਾਂ ਲਈ ਬਹੁਤੇ ਮਾਇਨੇ ਨਹੀਂ ਰੱਖਦਾ। ਲੂਣ ਖਾਣ ਵਾਲੇ ਨੂੰ ਸਵਾਦਾਂ ਦਾ ਪੱਟਿਆ ਕਹਿੰਦੇ ਨੇ। ਹਾੜ੍ਹ ਦੇ ਕਈ ਕਈ ਦਿਨ ਪਾਣੀ ਬਿਨਾਂ ਕੱਟ ਲੈਂਦੇ ਨੇ ਤੇ ਸਿਆਲਾਂ ਵਿੱਚ ਅੱਗ ਬਾਲ ਕੇ ਨਹੀਂ ਵੇਖਦੇ। ਤੇ ਘਰ ਘਰ ਕਿੱਥੇ ਨੇ ਇਹਨਾਂ ਦੇ? ਕੋਈ ਟਿਕਾਣੇ ਤਾਂ ਹੋਣਗੇ? ਨਾਦਰ ਦੀ ਹੈਰਾਨੀ ਵੱਧ ਰਹੀ ਸੀ। ਘਰ ਜਹਾਂਪਨਾਹ? ਆਹ ਨੇ ਇਹਨਾਂ ਦੇ ਘਰ। ਤੰਬੂ ਦੇ ਬਾਹਰ ਖਲੋਤੇ ਘੋੜਿਆਂ ਵੱਲ ਇਸ਼ਾਰਾ ਕਰਦਾ ਹੋਇਆ ਜ਼ਕਰੀਆ ਬੋਲਿਆ। ਘੋੜਿਆਂ ਦੀਆਂ ਕਾਠੀਆਂ ਹੀ ਨੇ ਘਰ ਹਜ਼ੂਰ, ਖਾਂਦੇ ਪੀਂਦੇ ਸੌਂਦੇ ਉਹਨਾਂ ਤੇ ਹੀ ਨੇ। ਜ਼ਕਰੀਏ ਦੇ ਗੱਲ ਹਜੇ ਮੂੰਹ ਵਿੱਚ ਹੀ ਸੀ ਕਿ ਨਾਦਰ ਉੱਚੀ ਉੱਚੀ ਹੱਸਣ ਲੱਗਾ। ਜ਼ਕਰੀਆ ਖਾਨ, ਜੇ ਇਹਨਾਂ ਦੇ ਘਰ ਘੋੜਿਆਂ ਦੀਆਂ ਕਾਠੀਆਂ ਤੇ ਨੇ ਤਾਂ ਤੁਸੀਂ ਬੋਰੀ ਬਿਸਤਰਾ ਬੰਨ੍ਹਣਾ ਸ਼ੁਰੂ ਕਰ ਦਿਓ, ਕਿਉਂਕਿ ਹੁਣ ਇਹ ਪੜਾਅ ਦਿੱਲੀ ਜਾ ਕੇ ਹੀ ਕਰਨਗੇ ਤੇ ਉਹ ਦਿਨ ਵੀ ਦੂਰ ਨਹੀਂ ਖਾਨ ਸਾਹਿਬ ਜਦ ਲਾਲ ਕਿਲੇ ਤੇ ਇਹਨਾਂ ਦਾ ਪਰਚਮ ਝੂਲੇਗਾ। ਦੂਰ ਨਹੀਂ ਉਹ ਦਿਨ। ਇਹ ਕਹਿੰਦਾ ਹੋਇਆ ਨਾਦਰ ਅੰਦਰ ਚਲਾ ਗਿਆ। ਅੱਜ ਰਾਤ ਨਾਦਰ ਨੂੰ ਨੀਂਦ ਨਹੀਂ ਆ ਰਹੀ। ਉਹ ਆਰਾਮਦਾਇਕ ਆਸਣ ਤੇ ਪਿਆ ਹੋਇਆ ਵੀ ਸਾਰੀ ਰਾਤ ਉਸਲਵੱਟੇ ਲੈਂਦਾ ਰਿਹਾ। ਜ਼ਕਰੀਆ ਖਾਨ ਨਾਲ ਕੀਤੀ ਗੱਲਬਾਤ ਦੇ ਬੋਲ ਹਵਾ ਵਿੱਚ ਗੂੰਜ ਰਹੇ ਹਨ। ਇਹ ਸਿੱਖ ਨੇ ਹਜ਼ੂਰ, ਜੰਗਲਾਂ ਵਿੱਚ ਰਹਿੰਦੇ ਨੇ, ਘੋੜਿਆਂ ਦੀਆਂ ਕਾਠੀਆਂ ਤੇ, ਦਿੱਲੀ ਦੇ ਮਾਲਕ ਬਣਨਗੇ, ਲਾਲ ਕਿਲੇ ਤੇ ਪਰਚਮ ਝੂਲੇਗਾ। ਆਵਾਜ਼ਾਂ ਗੂੰਜ ਰਹੀਆਂ ਹਨ ਤੇ ਨਾਦਰ ਸ਼ਾਹ ਇੱਕਦਮ ਡਰ ਕੇ ਉੱਠ ਬੈਠਾ। ਉਸ ਦੀ ਸਾਰੀ ਰਾਤ ਇਸੇ ਤਰ੍ਹਾਂ ਬੀਤੀ। ਸਵੇਰ ਹੁੰਦੇ ਸਾਰ ਉਸਨੇ ਮੁੜ ਜ਼ਕਰੀਏ ਨੂੰ ਬੁਲਾਵਾ ਭੇਜਿਆ। ਜਿੰਨੀ ਦੇਰ ਤੁਸੀਂ ਆਪਣੇ ਦੁਸ਼ਮਣ ਨੂੰ ਜਾਣ ਨਹੀਂ ਲੈਂਦੇ, ਓਨੀ ਦੇਰ ਉਸ ਨੂੰ ਹਰਾਉਣਾ ਸੌਖਾ ਨਹੀਂ। ਮੈਂ ਇਹਨਾਂ ਬਾਰੇ ਹੋਰ ਜਾਣਨਾ ਚਾਹੁੰਦਾ ਹਾਂ ਜ਼ਕਰੀਆ ਖਾਨ। ਜਾਣਕਾਰੀ ਇਹਨਾਂ ਬਾਰੇ ਬਹੁਤੀ ਨਹੀਂ ਮਿਲਦੀ ਹਜ਼ੂਰ। ਪਿੰਡ, ਦੇਸ, ਘਰ, ਘਾਟ, ਕਿਲਾ, ਕੋਟ ਕੋਈ ਨਹੀਂ। ਗੁਲਾਬ ਦੇ ਬੂਟੇ ਵਾਂਗ ਜਿਉਂ-ਜਿਉਂ ਕੱਟੀਦੇ ਨੇ ਤਿਉਂ-ਤਿਉਂ ਵਧਦੇ ਨੇ। ਜੰਗ ਵਿੱਚ ਸ਼ਹੀਦ ਹੋਣ ਲਈ ਇਸ ਤਰ੍ਹਾਂ ਭੱਜੇ ਆਉਂਦੇ ਨੇ ਜਿਵੇਂ ਪਰਵਾਨਾ ਸ਼ਮ੍ਹਾ ਵੱਲ ਉੱਡਿਆ ਆਉਂਦਾ ਹੈ। ਇਹਨਾਂ ਦੇ ਤਾਂ ਘੋੜੇ ਵੀ ਖਬਰੇ ਫੌਲਾਦ ਦੇ ਬਣੇ ਨੇ, ਬਿਨਾਂ ਕੁਝ ਖਾਧੇ ਪੀਤੇ ਸੌ ਸੌ ਕੋਹ ਤੱਕ ਧਾਵੇ ਕਰਦੇ ਨੇ ਤੇ ਉਹਨਾਂ ਘੋੜਿਆਂ ਦੀਆਂ ਪਿੱਠਾਂ ਹੀ ਇਹਨਾਂ ਲਈ ਪਲੰਘ ਨੇ। ਸਿਰ ਤੇ ਪਗੜੀ, ਤੇੜ ਕੱਛ ਤੋਂ ਬਿਨਾਂ ਹੋਰ ਕੁਝ ਨਹੀਂ ਪਹਿਨਦੇ, ਪਰ ਹਥਿਆਰ ਜਿੰਨੇ ਮਿਲ ਜਾਣ ਓਨੇ ਥੋੜ੍ਹੇ। ਕਿਰਪਾਨ ਦਾ ਵਸਾਹ ਨਹੀਂ ਕਰਦੇ, ਸਦਾ ਨਾਲ ਰੱਖਦੇ ਨੇ ਤੇ ਕਹਿੰਦੇ ਨੇ ਕਿ ਸੌਂਦੇ ਵੀ ਨਾਲ ਲੈ ਕੇ ਨੇ। ਕੀ ਮਤਲਬ ਹੈ ਤੇਰਾ ਕਿ ਕਿਰਪਾਨ ਨਾਲ ਲੈ ਕੇ ਸੌਂਦੇ ਹਨ? ਸੱਚਮੁੱਚ? ਨਾਦਰ ਹੈਰਾਨ ਹੁੰਦਾ ਬੋਲਿਆ। ਜੀ ਹਜ਼ੂਰ, ਕਿਰਪਾਨ ਨੂੰ ਸਰੀਰ ਦਾ ਅੰਗ ਹੀ ਜਾਣਦੇ ਹਨ। ਆਫਰੀਨ, ਹੋਰ ਦੱਸ। ਨਾਦਰ ਦੀ ਉਤਸੁਕਤਾ ਵੀ ਨਾਲ-ਨਾਲ ਵੱਧਦੀ ਜਾ ਰਹੀ ਸੀ।
ਹਕੂਮਤ ਨਾਲ ਦੰਗਾ ਇਹਨਾਂ ਦੀ ਜਾਤ ਗੋਤ ਹੈ। ਕੱਲੇ-ਕੱਲੇ ਪੰਜ ਸੌ ਨਾਲ ਮੱਥਾ ਡਾਹ ਖਲੋਂਦੇ ਹਨ। ਚਮੜੀ ਇਹਨਾਂ ਦੀ ਖੌਰੇ ਗੈਂਡੇ ਦੀ ਖਲ ਨਾਲ ਦੀ ਹੈ। ਜ਼ਖਮ ਆਪੇ ਮਿਲ ਜਾਂਦੇ ਹਨ। ਖੁਸ਼ੀ ਗਮੀ ਤੋਂ ਰਹਿਤ ਹਨ। ਇਹਨਾਂ ਦੇ ਘਰ ਜੇ ਕੋਈ ਮਰ ਵੀ ਜਾਵੇ ਤਾਂ ਕਹਿੰਦੇ ਇਹ ਹਲਵਾ ਬਣਾ ਕੇ ਖਾਂਦੇ ਹਨ। ਜੋ ਕੁਝ ਵੀ ਮਾਲ ਸਬਾਬ ਲੁੱਟ ਕੇ ਲਿਆਉਂਦੇ ਹਨ, ਇੱਕੋ ਜਿਹਾ ਵੰਡ ਲੈਂਦੇ ਹਨ। ਕੋਈ ਨੰਗਾ ਭੁੱਖਾ ਲੋੜਵੰਦ ਦਰੋਂ ਖਾਲੀ ਨਹੀਂ ਮੁੜਨ ਦਿੰਦੇ। ਦਰੋਂ? ਦਰ ਹੈ ਕਿੱਥੇ? ਤੂੰ ਤਾਂ ਕਹਿੰਦਾ ਸੀ ਕੋਈ ਦਰ ਘਰ ਹੈ ਹੀ ਨਹੀਂ ਇਹਨਾਂ ਦਾ। ਨਾਦਰ ਬੋਲਿਆ। ਹਜ਼ੂਰ, ਜਿਹੜੀ ਵੀ ਥਾਂ ਜੰਗਲ ਬੇਲੇ ਵਿੱਚ ਡੇਰਾ ਲਾਉਂਦੇ ਹਨ, ਉਹੀ ਦਰ ਹੈ। ਉੱਥੇ ਖਾਲਸੇ ਦੇ ਰਾਜ ਦਾ ਐਲਾਨ ਕਰ ਦਿੰਦੇ ਹਨ। ਉਹ ਥਾਂ ਖਾਲਸੇ ਦੀ ਮਲਕੀਅਤ। ਜਿਵੇਂ ਅਸੀਂ ਹਿੰਦੂਆਂ ਨੂੰ ਮਾਰਨਾ ਸਵਾਬ ਜਾਣਦੇ ਹਾਂ, ਉਸੇ ਤਰ੍ਹਾਂ ਇਹ ਜ਼ੁਲਮ ਦਾ ਨਾਸ ਕਰਨਾ ਧਰਮ ਸਮਝਦੇ ਹਨ। ਹਿੰਦੂ ਮੁਸਲਮਾਨ ਦੋਹਾਂ ਤੋਂ ਅੱਡਰਾ ਮਜ਼ਹਬ ਹੈ। ਇੱਕ ਰੱਬ ਦੇ ਪੁਜਾਰੀ ਨੇ, ਉਸ ਤੋਂ ਸਿਵਾ ਕਿਸੇ ਹੋਰ ਨੂੰ ਨਹੀਂ ਮੰਨਦੇ। ਮੁਖੀ ਕੌਣ ਹੈ ਇਹਨਾਂ ਦਾ? ਅੱਲਾ, ਜਿਸ ਨੂੰ ਇਹ ਅਕਾਲ ਕਹਿੰਦੇ ਨੇ, ਉਸੇ ਨੂੰ ਆਪਣਾ ਮੁਖੀ ਮੰਨਦੇ ਨੇ। ਵਾਹ, ਕਮਾਲ ਲੋਕ ਨੇ। ਤਾਕਤ ਕਿੱਥੋਂ ਮਿਲਦੀ ਹੈ ਇਹਨਾਂ ਨੂੰ? ਇੰਨੇ ਨਿਡਰ ਕਿਸ ਤਰ੍ਹਾਂ ਨੇ? ਕਹਿੰਦੇ ਨੇ ਇਹਨਾਂ ਦੇ ਗੁਰੂ ਨੇ ਇਹਨਾਂ ਨੂੰ ਆਬੇ ਹਯਾਤ ਬਣਾਉਣ ਦਾ ਤਰੀਕਾ ਦੱਸ ਦਿੱਤਾ ਹੈ। ਜਦ ਇਹ ਆਬੇ ਹਯਾਤ ਪੀ ਲੈਂਦੇ ਨੇ, ਫਿਰ ਤਾਂ ਕਹਿੰਦੇ ਮੌਤ ਨੂੰ ਟਿੱਚਰਾਂ ਕਰਨ ਲੱਗ ਪੈਂਦੇ ਨੇ। ਜ਼ਕਰੀਆ ਜਿਉਂ-ਜਿਉਂ ਦੱਸ ਰਿਹਾ ਸੀ, ਨਾਦਰ ਸ਼ਾਹ ਸਿੱਖਾਂ ਬਾਰੇ ਜਾਣਨ ਲਈ ਹੋਰ ਉਤਾਵਲਾ ਹੋ ਰਿਹਾ ਸੀ। ਕੋਈ ਤਾਂ ਹੋਵੇਗਾ ਤੇਰੀ ਰਿਆਸਤ ਵਿੱਚ ਜਿਸ ਨੇ ਸਿੱਖ ਦੇਖੇ ਹੋਣਗੇ, ਜੋ ਇਹਨਾਂ ਦੇ ਰਹਿਣ ਸਹਿਣ ਤੋਂ ਜਾਣੂ ਹੋਏਗਾ। ਜਾਓ ਤੇ ਕੋਈ ਐਸਾ ਆਦਮੀ ਲੱਭ ਕੇ ਲਿਆਓ ਜੋ ਮੈਨੂੰ ਸਿੱਖਾਂ ਬਾਰੇ ਵਿਸਥਾਰ ਨਾਲ ਦੱਸ ਸਕੇ। ਨਾਦਰ ਨੇ ਆਪਣੀ ਇੱਛਾ ਜ਼ਕਰੀਏ ਅੱਗੇ ਪ੍ਰਗਟ ਕੀਤੀ। ਜ਼ਕਰੀਏ ਨੇ ਕੁਝ ਸਿਪਾਹੀ ਕਿਸੇ ਐਸੇ ਦੀ ਭਾਲ ਵਿੱਚ ਤੋਰ ਦਿੱਤੇ ਜੋ ਸਿੰਘਾਂ ਦੇ ਰਹਿਣ ਸਹਿਣ ਤੇ ਤੌਰ ਤਰੀਕਿਆਂ ਬਾਰੇ ਦੱਸ ਸਕੇ। ਪਿੰਡ ਵਿੱਚ ਭੰਡਾਂ ਦੀ ਇੱਕ ਟੋਲੀ ਗਾਉਂਦੀ ਫਿਰ ਰਹੀ ਹੈ, ਉਹ ਗੁਰੂ ਗੋਬਿੰਦ ਹੋਏ ਪ੍ਰਗਟਿਆ ਦਸਵੇਂ ਅਵਤਾਰਾ। ਜਿੱਥੇ ਲੋਕਾਂ ਦੀ ਭੀੜ ਜ਼ਿਆਦਾ ਹੁੰਦੀ ਹੈ, ਉਹ ਖੜ੍ਹ ਕੇ ਗਾਉਣ ਲੱਗਦੇ ਹਨ। ਪੀਵੋ ਪਹੁਲ ਖੰਡੇ ਧਾਰ ਹੋਏ ਜਨਮ ਸੁਹੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਜਦ ਸਿਪਾਹੀਆਂ ਨੇ ਵਾਹ ਵਾਹ ਗੋਬਿੰਦ ਸਿੰਘ ਸੁਣਿਆ ਤਾਂ ਭੰਡਾਂ ਨੂੰ ਆਵਾਜ਼ ਮਾਰੀ, ਰੁਕੋ ਓਏ। ਭੰਡ ਇੱਕਦਮ ਠੰਬਰ ਗਏ। ਇਹ ਕੀ ਗਾ ਰਹੇ ਹੋ? ਇੱਕ ਸਿਪਾਹੀ ਬੋਲਿਆ। ਇਹ ਤਾਂ ਪੈਗੰਬਰ ਦੀਆਂ ਸਿਫਤਾਂ ਨੇ ਹਜ਼ੂਰ, ਅਸੀਂ ਤਾਂ ਅੱਲਾ ਦੇ ਰਸੂਲ ਦੀ ਉਸਤਤ ਗਾ ਰਹੇ ਹਾਂ, ਇੱਕ ਸਿਆਣੀ ਉਮਰ ਦਾ ਭੰਡ ਬੋਲਿਆ। ਪਰ ਇਹ ਤਾਂ ਸਿੱਖਾਂ ਦੇ ਗੁਰੂ ਦਾ ਨਾਮ ਲੈ ਰਹੇ ਹੋ ਵਾਰ-ਵਾਰ, ਹਕੂਮਤ ਦੇ ਬਾਗੀਆਂ ਦੇ ਗੁਰੂ ਦੀ ਉਸਤਤ ਗਾ ਰਹੇ ਹੋ, ਸਿਪਾਹੀ ਬੋਲਿਆ। ਹਜ਼ੂਰ, ਕੌਣ ਬਾਗੀ ਤੇ ਕੌਣ ਬਾਦਸ਼ਾਹ, ਇਹ ਫੈਸਲੇ ਤਾਂ ਖੁਦਾ ਤੇ ਛੱਡ ਦਿਓ। ਹਕੂਮਤ ਦੀ ਚਾਕਰੀ ਕਰਦੇ ਕਰਦੇ ਤੁਸੀਂ ਅੱਲਾ ਦੇ ਕਰਨ ਵਾਲੇ ਫੈਸਲੇ ਵੀ ਆਪ ਕਰਨ ਲੱਗ ਪਏ ਹੋ, ਇੱਕ ਭੰਡ ਸਹਿਜਤਾ ਨਾਲ ਬੋਲਿਆ। ਠੀਕ ਹੈ ਠੀਕ ਹੈ, ਤੁਸੀਂ ਇਹ ਦੱਸੋ ਸਿੱਖਾਂ ਨੂੰ ਜਾਣਦੇ ਹੋ? ਅਸੀਂ ਤਾਂ ਹਜੇ ਆਪਣੇ ਆਪ ਨੂੰ ਵੀ ਨਹੀਂ ਜਾਣਦੇ ਹਜ਼ੂਰ। ਜੇ ਜਾਣ ਗਏ ਤਾਂ ਮੰਗ ਖਾਣਾ ਛੱਡ ਦਿਆਂਗੇ, ਸਿੱਖਾਂ ਨੂੰ ਜਾਣਨਾ ਤਾਂ ਦੂਰ ਦੀ ਗੱਲ ਹੈ। ਪਰ ਕਦੇ ਸਿੱਖ ਦੇਖੇ ਤਾਂ ਹੋਣਗੇ, ਸਾਰਾ ਦਿਨ ਪਿੰਡੋਂ ਪਿੰਡ ਗਸ਼ਤ ਕਰਦੇ ਫਿਰਦੇ ਹੋ।
ਸਾਡੇ ਲਈ ਤਾਂ ਲੁਕਾਈ ਦਾ ਭਲਾ ਕਰਨ ਵਾਲਾ ਹਰ ਮਨੁੱਖ ਹੀ ਸਿੱਖ ਹੈ ਹਜ਼ੂਰ। ਮਨੁੱਖਤਾ ਲਈ ਜਾਨ ਤਲੀ ਤੇ ਟਿਕਾਈ ਫਿਰਦਾ ਹਰ ਪੁਰਖ ਸਿੱਖ ਹੈ। ਕੀ ਤੁਸੀਂ ਖਾਨ ਬਹਾਦਰ ਨੂੰ ਸਿੱਖਾਂ ਬਾਰੇ ਦੱਸ ਸਕਦੇ ਹੋ? ਅਜੇ ਗੱਲ ਸਿਪਾਹੀ ਦੇ ਮੂੰਹ ਵਿੱਚ ਹੀ ਸੀ ਕਿ ਇੱਕ ਨੌਜਵਾਨ ਭੰਡ ਬੋਲਿਆ, ਸਿੱਖਾਂ ਦੀ ਸੂਹ ਦਈਏ ਜ਼ਕਰੀਏ ਨੂੰ? ਕਦੇ ਵੀ ਨਹੀਂ, ਥਾਏਂ ਸਿਰ ਲਾਹ ਦਿਓ, ਪਰ ਉਹਨਾਂ ਖੁਦਾ ਦੇ ਆਸ਼ਕਾਂ ਦੀ ਕੋਈ ਖਬਰ ਸਰਕਾਰ ਨੂੰ ਨਹੀਂ ਦਿਆਂਗੇ। ਇੱਕ ਸਿਪਾਹੀ ਗੁੱਸੇ ਵਿੱਚ ਥੋੜ੍ਹਾ ਅੱਗੇ ਵਧਿਆ, ਪਰ ਦੂਜੇ ਨੇ ਹੱਥ ਫੜ ਕੇ ਰੋਕ ਲਿਆ। ਨਾਲੇ ਜਾ ਕੇ ਕਹਿ ਦਿਓ ਆਪਦੇ ਖਾਨ ਬਹਾਦਰ ਤੇ ਨਾਲੇ ਉਹਦੇ ਸੱਜਰੇ ਨਾਦਰ ਨੂੰ ਕਿ ਅਗਲੇ ਚਾਲੀ ਚਾਲੀ ਪਾਠ ਚੰਡੀ ਦੀ ਵਾਰ ਦੇ ਕਰਦੇ ਨੇ ਰੋਜ਼, ਤੇ ਆਦਮਖੋਰ ਸ਼ੇਰਾਂ ਦੇ ਮੂੰਹ ਹੱਥਾਂ ਨਾਲ ਪਾੜ ਦਿੰਦੇ ਨੇ। ਭਲੀ ਚਾਹੁੰਦੇ ਹੋ ਤਾਂ ਪੰਜਾਂ ਪਾਣੀਆਂ ਤੋਂ ਪਾਰ ਚਲੇ ਜਾਓ, ਛੋਟੇ ਮੋਟੇ ਬੰਨ੍ਹ ਲਾ ਕੇ ਦਰਿਆਵਾਂ ਦੇ ਵਹਿਣ ਨਹੀਂ ਰੋਕੇ ਜਾਂਦੇ, ਵੇਖਿਓ ਕਿਤੇ। ਇਹਦਾ ਮਤਲਬ ਤੁਸੀਂ ਸਿੱਖਾਂ ਨੂੰ ਜਾਣਦੇ ਹੋ। ਚਲੋ ਖਾਨ ਬਹਾਦਰ ਤੁਹਾਨੂੰ ਮਿਲਣਾ ਚਾਹੁੰਦੇ ਹਨ। ਸਾਨੂੰ ਕਿਉਂ? ਉਹ ਸਿੱਖਾਂ ਬਾਰੇ ਜਾਣਨਾ ਚਾਹੁੰਦੇ ਹਨ, ਉਹਨਾਂ ਦੀ ਸੂਹ ਨਹੀਂ ਚਾਹੁੰਦੇ, ਬਸ ਉਹਨਾਂ ਦੀਆਂ ਰੋਹ ਰੀਤਾਂ, ਰਹਿਣ ਸਹਿਣ ਬਾਰੇ ਜਾਣਨ ਦੀ ਲੋਚਾ ਹੈ ਨਾਦਰ ਸ਼ਾਹ ਦੀ। ਭੰਡਾਂ ਨੂੰ ਸਿਪਾਹੀਆਂ ਨੇ ਮੂਹਰੇ ਲਾ ਲਿਆ ਤੇ ਆਪ ਉਹਨਾਂ ਦੇ ਮਗਰ ਤੁਰ ਪਏ। ਭੰਡਾਂ ਨੇ ਫਿਰ ਗਾਉਣਾ ਸ਼ੁਰੂ ਕਰ ਦਿੱਤਾ, ਉਹ ਗੁਰੂ ਗੋਬਿੰਦ ਹੋਏ ਪ੍ਰਗਟਿਆ ਦਸਵੇਂ ਅਵਤਾਰਾ। ਅਸਲ ਵਿੱਚ ਇਹ ਭੰਡ ਸਿੱਖਾਂ ਕੋਲ ਜੰਗਲ ਵਿੱਚ ਕੁਝ ਦਿਨ ਰਹਿ ਕੇ ਆਏ ਹਨ ਤੇ ਉਹਨਾਂ ਤੋਂ ਬਹੁਤ ਪ੍ਰਭਾਵਿਤ ਹਨ। ਉਹਨਾਂ ਦੀ ਅਧਿਆਤਮਿਕਤਾ, ਸੇਵਾ, ਨਿਮਰਤਾ, ਬਹਾਦਰੀ ਦੇ ਕਾਇਲ ਹਨ। ਉਹਨਾਂ ਕੋਲ ਰਹਿਣ ਕਰਕੇ ਇਹਨਾਂ ਦੇ ਨੌਜਵਾਨਾਂ ਵਿੱਚ ਜ਼ੁਲਮੀ ਹਕੂਮਤ ਵਿਰੁੱਧ ਰੋਸ ਪੈਦਾ ਹੋ ਗਿਆ ਹੈ, ਜੋ ਉਹਨਾਂ ਦੇ ਬੋਲਾਂ ਵਿੱਚੋਂ ਝਲਕਦਾ ਹੈ। ਜੰਗਲਾਂ ਵਿੱਚ ਪੜ੍ਹੀ ਜਾਂਦੀ ਅਖੰਡ ਬਾਣੀ ਇਹਨਾਂ ਦੇ ਵੀ ਦਿਲਾਂ ਵਿੱਚ ਘਰ ਕਰ ਗਈ ਹੈ। ਕਿਸੇ ਭੰਡ ਦੀ ਡੂੰਘੀ ਜਿਹੀ ਆਵਾਜ਼ ਆਉਂਦੀ ਹੈ, ਗੁਰਬਾਣੀ ਤਿੰਨ ਭਾਈਆਂ ਜਿਨ ਮਸਤਕ ਭਾਗ, ਮਨਮੁਖ ਛੁੱਟੜ ਕਾਮਣੀ ਗੁਰਮੁਖ ਸੁਹਾਗ। ਕੁਝ ਮੁਖੀ ਭੰਡ ਨਾਦਰ ਸ਼ਾਹ ਤੇ ਜ਼ਕਰੀਆ ਖਾਨ ਕੋਲ ਖਲੋਤੇ ਹਨ। ਉਹ ਜ਼ਕਰੀਆ ਖਾਨ ਨੂੰ ਤਾਂ ਦੇਖ ਕੇ ਨਹੀਂ ਸਿਖਾਉਂਦੇ, ਪਰ ਨਾਦਰ ਸ਼ਾਹ ਦੀ ਸਿੱਖਾਂ ਬਾਰੇ ਜਾਣਨ ਦੀ ਨੀਤ ਉਹਨਾਂ ਨੂੰ ਸੁੱਚੀ ਲੱਗਦੀ ਹੈ। ਨਾਦਰ ਦੀਆਂ ਗੱਲਾਂ ਤੋਂ ਜਾਪ ਰਿਹਾ ਹੈ ਜਿਵੇਂ ਉਹ ਸੱਚਮੁੱਚ ਸਿੱਖਾਂ ਤੋਂ ਪ੍ਰਭਾਵਿਤ ਹੈ ਤੇ ਉਹਨਾਂ ਬਾਰੇ ਜਾਣਨ ਦਾ ਇੱਛਕ ਹੈ। ਇੱਕ ਭੰਡ ਨੇ ਬੋਲਣਾ ਸ਼ੁਰੂ ਕੀਤਾ, ਭੂਰੇ ਚਾਦਰ ਫਾਟੇ ਬਸਤਰ, ਟੂਟੇ ਫੂਟੇ ਜ਼ਰਖਲ ਸ਼ਸਤਰ, ਸਿਰ ਪਰ ਚੱਕਰ ਖੰਡੇ ਤੋੜੇ, ਸਜੇ ਨਾ ਔਰੈ ਸ਼ਸਤਰ ਥੋੜੇ, ਇੱਕ ਇੱਕ ਚੁੱਕਿਓ ਮਣ ਮਣ ਲੋਹਾ। ਅੱਗੇ ਉਹ ਨਾਦਰ ਸ਼ਾਹ ਨੂੰ ਸਿੰਘਾਂ ਦੇ ਨਾਮ ਬੋਲ ਕੇ ਦੱਸਦਾ ਹੈ, ਅਇਓ ਬਖੇੜਾ ਸਿੰਘ ਦੁਤੇੜਾ, ਤਗੜਾ ਸਿੰਘ ਲਕੜਾ ਸਿੰਘ ਝੇੜਾ, ਬਾਗੜ ਸਿੰਘ ਖਾਗੜ ਸਿੰਘ ਫੌੜਾ, ਅਗੜ ਝਗੜ ਸਿੰਘ ਭਗੜ ਭਗੌੜਾ, ਧਰਤ ਧਕੇਲ ਸਿੰਘ ਪਹਾੜਾ, ਦਿੱਲੀ ਤੋੜ ਸਿੰਘ ਸਹਿਲਾੜਾ। ਇਹ ਕੀ ਹੈ? ਨਾਦਰ ਸ਼ਾਹ ਦੇ ਕੁਝ ਪਿੜ ਪੱਲੇ ਨਹੀਂ ਪੈ ਰਿਹਾ। ਇਹੀ ਤਾਂ ਅਸੀਂ ਕਹਿੰਦੇ ਹਾਂ ਹਜ਼ੂਰ, ਅਸੀਂ ਬਾਦਸ਼ਾਹ ਬਹਾਦਰ ਸ਼ਾਹ ਨੂੰ ਵੀ ਇੰਜ ਦੱਸਿਆ ਸੀ ਤੇ ਉਹਨਾਂ ਦੇ ਕੁਝ ਸਮਝ ਨਹੀਂ ਆਇਆ ਸੀ। ਇਸੇ ਲਈ ਅਸੀਂ ਜ਼ਕਰੀਆ ਖਾਨ ਨੂੰ ਕਹਿ ਰਹੇ ਸਾਂ ਕਿ ਅਸੀਂ ਨਾਟਕ ਕਰਕੇ ਦਿਖਾ ਸਕਦੇ ਹਾਂ, ਉਸ ਨਾਲ ਹਜ਼ੂਰ ਸਭ ਜਾਣ ਜਾਣਗੇ। ਸਿਆਣੀ ਉਮਰ ਦਾ ਭੰਡ ਬੋਲਿਆ। ਤੁਸੀਂ ਸਾਨੂੰ ਬੋਲ ਕੇ ਇੰਜ ਹੀ ਦੱਸ ਦਿਓ ਜਿਵੇਂ ਹੁਣ ਗੱਲਾਂ ਕਰ ਰਹੇ ਹੋ, ਜ਼ਕਰੀਆ ਬੋਲਿਆ।
ਬੋਲ ਕੇ ਤਾਂ ਅਸੀਂ ਦੱਸ ਹੀ ਰਹੇ ਸਾਂ ਹਜ਼ੂਰ, ਇਸ ਤਰ੍ਹਾਂ ਫੇਰ ਤੁਹਾਨੂੰ ਅਧੂਰੀ ਜਾਣਕਾਰੀ ਮਿਲੇਗੀ। ਭੰਡ ਅਜੇ ਬੋਲ ਹੀ ਰਿਹਾ ਸੀ ਕਿ ਨਾਦਰ ਬੋਲਿਆ, ਨਹੀਂ, ਅਧੂਰੀ ਨਹੀਂ, ਤੁਹਾਨੂੰ ਜਿੰਨਾ ਵੀ ਪਤਾ ਹੈ ਦੱਸੋ, ਭਾਵੇਂ ਜਿਵੇਂ ਮਰਜ਼ੀ ਦੱਸੋ। ਨਾਦਰ ਸ਼ਾਹ ਦੀ ਪ੍ਰਵਾਨਗੀ ਤੋਂ ਬਾਅਦ ਹੁਣ ਜ਼ਕਰੀਆ ਕੁਝ ਨਹੀਂ ਬੋਲ ਸਕਦਾ ਸੀ। ਸੋ ਭੰਡਾਂ ਦੇ ਕਹੇ ਅਨੁਸਾਰ ਪ੍ਰਬੰਧ ਸ਼ੁਰੂ ਹੋ ਗਏ। ਅਸਲ ਵਿੱਚ ਭੰਡ ਨਾਦਰ ਸ਼ਾਹ ਨੂੰ ਇੱਕ ਨਾਟਕ ਦੇ ਰੂਪ ਵਿੱਚ ਸਿੱਖਾਂ ਦੀਆਂ ਰਹੁ ਰੀਤਾਂ ਤੋਂ ਜਾਣੂ ਕਰਵਾਉਣ ਦਾ ਯਤਨ ਕਰ ਰਹੇ ਹਨ। ਇੱਕ ਵੱਡੇ ਮੈਦਾਨ ਵਿੱਚ ਨਾਦਰ ਸ਼ਾਹ, ਉਸ ਦੇ ਵਜ਼ੀਰ, ਸੈਨਾਪਤੀ ਤੇ ਹੋਰ ਦਰਬਾਰੀ ਜ਼ਕਰੀਆ ਖਾਨ ਨਾਲ ਆਸਣਾਂ ਤੇ ਬੈਠ ਗਏ ਤੇ ਉਹਨਾਂ ਦੇ ਸਾਹਮਣੇ ਭੰਡ ਨਾਟਕ ਦੀ ਤਿਆਰੀ ਕਰਨ ਲੱਗੇ। ਦੀਵਾਨ ਸੱਜ ਚੁੱਕਾ ਹੈ। ਵੱਡੇ ਮੈਦਾਨ ਵਿੱਚ ਕਾਫੀ ਹਲਚਲ ਹੈ। ਭੰਡ ਆਪਣੀ ਤਿਆਰੀ ਵਿੱਚ ਲੱਗੇ ਹੋਏ ਹਨ। ਨਾਦਰ ਸ਼ਾਹ, ਜ਼ਕਰੀਆ ਖਾਨ ਤੇ ਬਾਕੀ ਸਭ ਆਪੋ ਆਪਣੇ ਆਸਣਾਂ ਤੇ ਬੈਠ ਚੁੱਕੇ ਹਨ। ਤਿਆਰੀ ਕਰ ਰਹੇ ਭੰਡਾਂ ਚੋਂ ਇੱਕ ਨਾਦਰ ਸ਼ਾਹ ਕੋਲ ਆਉਂਦਾ ਹੈ ਤੇ ਕਹਿੰਦਾ ਹੈ, ਹਜ਼ੂਰ, ਸਾਨੂੰ ਤੁਹਾਡੀ ਫੌਜ ਦੇ ਕੁਝ ਸਿਪਾਹੀ ਵੀ ਨਾਟਕ ਵਿੱਚ ਮਦਦ ਲਈ ਚਾਹੀਦੇ ਹਨ। ਕਿੰਨੇ ਕੁ? ਨਾਦਰ ਬੋਲਦਾ ਹੈ। ਕੋਈ ਤੀਹ ਪੈਂਤੀ ਹਜ਼ੂਰ, ਤਿਆਰ ਬਰ ਤਿਆਰ। ਇਹ ਨਾਦਰ ਦੇ ਸਿਪਾਹੀ ਨੇ, ਸਦਾ ਤਿਆਰ ਹੀ ਰਹਿੰਦੇ ਨੇ ਤੇ ਸੁੱਤੇ ਪਏ ਵੀ ਜੰਗ ਲੜ ਸਕਦੇ ਨੇ। ਨਾਦਰ ਆਪਣੇ ਇੱਕ ਸੈਨਾਪਤੀ ਨੂੰ ਇਸ਼ਾਰਾ ਕਰਦਾ ਹੈ। ਤੀਹ ਪੈਂਤੀ ਹਥਿਆਰਾਂ ਨਾਲ ਲੈਸ ਸੈਨਿਕ ਮੈਦਾਨ ਵਿੱਚ ਦਾਖਲ ਹੁੰਦੇ ਨੇ। ਨਾਦਰ ਦੀ ਜੇਤੂ ਮੁਹਿੰਮ ਦੇ ਲੜਾਕੇ। ਭੰਡ ਉਹਨਾਂ ਕੋਲ ਜਾ ਕੇ ਕੁਝ ਸਮਝਾਉਣ ਲੱਗਦਾ ਹੈ। ਤੁਸੀਂ ਸਭ ਨੇ ਉਹ ਨੁੱਕਰ ਵਿੱਚ ਖਲੋਤੇ ਰਹਿਣਾ ਹੈ ਤੇ ਜਦੋਂ ਹੀ ਇੱਧਰੋਂ ਇਸ਼ਾਰਾ ਮਿਲੇ ਤਾਂ ਹਮਲਾ ਕਰ ਦੇਣਾ ਹੈ। ਉਹ ਸਭ ਦੱਸੀ ਥਾਂ ਤੇ ਜਾ ਕੇ ਖਲੋ ਗਏ। ਭੰਡ ਮੈਦਾਨ ਦੇ ਵਿਚਾਲੇ ਇਕੱਤਰ ਹੋ ਜਾਂਦੇ ਹਨ। ਸੱਤ ਅੱਠ ਭੰਡ ਖਲੋਤੇ ਰਹਿੰਦੇ ਹਨ ਤੇ ਬਾਕੀ ਦਸ ਪੰਦਰਾਂ ਉਹਨਾਂ ਦੇ ਸਾਹਮਣੇ ਬੈਠ ਜਾਂਦੇ ਹਨ। ਇੱਕ ਭੰਡ ਉੱਚੀ ਜਗ੍ਹਾ ਬਿਠਾ ਦਿੱਤਾ ਜਾਂਦਾ ਹੈ। ਉਸ ਦੇ ਸਾਹਮਣੇ ਇੱਕ ਪੀੜ੍ਹਾ ਨੁਮਾ ਛੋਟਾ ਮੰਜਾ ਡਾਹ ਦਿੰਦੇ ਹਨ ਤੇ ਉਸ ਨੂੰ ਚਾਦਰ ਨਾਲ ਢੱਕ ਦਿੰਦੇ ਹਨ। ਚਾਦਰ ਦੇ ਹੇਠ ਇੱਕ ਸਿਰਹਾਣਾ ਰੱਖ ਦਿੱਤਾ ਜਾਂਦਾ ਹੈ। ਉਸ ਭੰਡ ਨੂੰ ਮੋਰ ਦੇ ਖੰਭ ਫੜਾ ਦਿੱਤੇ ਜਾਂਦੇ ਹਨ ਤੇ ਉਹ ਉਹਨਾਂ ਖੰਭਾਂ ਨੂੰ ਚੌਰ ਵਾਂਗ ਮੰਜੇ ਉੱਪਰ ਘੁਮਾਉਂਦਾ ਹੈ। ਦੋ ਭੰਡ ਡਾਂਗਾਂ ਫੜ ਕੇ ਆਸੇ-ਪਾਸੇ ਪਹਿਰੇਦਾਰਾਂ ਵਾਂਗ ਖੜ੍ਹਾ ਦਿੱਤੇ ਜਾਂਦੇ ਹਨ। ਬਾਕੀ ਪੰਜ ਮੰਜੇ ਨੂੰ ਮੱਥਾ ਟੇਕ ਕੇ ਇੱਕ ਬਾਟਾ ਨੁਮਾ ਬੱਠਲ ਦੇ ਦੁਆਲੇ ਬੈਠ ਜਾਂਦੇ ਹਨ। ਇੱਕ ਭੰਡ ਜ਼ੰਗ ਲੱਗਿਆ ਛੁਰਾ ਬੋਝਿਓਂ ਕੱਢਦਾ ਹੈ। ਬੱਠਲ ਵਿੱਚ ਪਾਣੀ ਤੇ ਸ਼ੱਕਰ ਪਾ ਦਿੱਤਾ ਜਾਂਦਾ ਹੈ ਤੇ ਉਹ ਛੁਰਾ ਫੇਰਨ ਲੱਗਦੇ ਹਨ। ਇੱਕ ਭੰਡ ਨਾਦਰ ਸ਼ਾਹ ਕੋਲ ਉਸ ਨੂੰ ਸਮਝਾਉਣ ਲਈ ਖਲੋਤਾ ਹੈ। ਇਹ ਸਭ ਕੀ ਹੋ ਰਿਹਾ ਹੈ? ਨਾਦਰ ਉਸ ਭੰਡ ਨੂੰ ਪੁੱਛਦਾ ਹੈ। ਇਹ ਆਬੇ ਹਯਾਤ ਤਿਆਰ ਕਰ ਰਹੇ ਨੇ ਹਜ਼ੂਰ। ਸਿੱਖਾਂ ਦਾ ਆਪਣਾ ਇੱਕ ਧਰਮ ਗ੍ਰੰਥ ਹੈ ਜਿਸ ਨੂੰ ਉਹ ਗੁਰੂ ਗ੍ਰੰਥ ਸਾਹਿਬ ਕਹਿੰਦੇ ਹਨ। ਉਹਨਾਂ ਦੀਆਂ ਸਭ ਰੀਤਾਂ ਵਿਹਾਰ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਹੀ ਹੁੰਦੇ ਹਨ। ਉਹ ਪੰਜ ਕੀ ਕਰ ਰਹੇ ਹਨ? ਉਹ ਆਬੇ ਹਯਾਤ ਹੈ ਹਜ਼ੂਰ। ਪੰਜ ਸਿੱਖ, ਜਿਨ੍ਹਾਂ ਨੂੰ ਪੰਜ ਪਿਆਰੇ ਕਿਹਾ ਜਾਂਦਾ ਹੈ, ਗੁਰੂ ਦੀ ਹਜ਼ੂਰੀ ਵਿੱਚ ਬਾਟਾ ਤਿਆਰ ਕਰਦੇ ਹਨ। ਉਹ ਇਸ ਨੂੰ ਅੰਮ੍ਰਿਤ ਕਹਿੰਦੇ ਹਨ। ਅੰਮ੍ਰਿਤ? ਇਹ ਕੀ ਹੈ? ਅੰਮ੍ਰਿਤ ਹਜ਼ੂਰ, ਜਿਸ ਨੂੰ ਪੀ ਕੇ ਅਮਰ ਹੋ ਜਾਈਦਾ ਹੈ, ਆਬੇ ਹਯਾਤ ਵਾਂਗ। ਉਹ ਬਾਟੇ ਵਿੱਚ ਪੰਜਾਂ ਦਰਿਆਵਾਂ ਦਾ ਪਾਣੀ ਤੇ ਪਤਾਸੇ ਪਾ ਕੇ ਖੰਡੇ ਨਾਲ ਹਿਲਾਉਂਦੇ ਹਨ।
ਉਹ ਆਪਸ ਵਿੱਚ ਕੀ ਗੱਲਾਂ ਕਰ ਰਹੇ ਹਨ? ਉਹ ਗੱਲਾਂ ਨਹੀਂ ਕਰ ਰਹੇ ਹਜ਼ੂਰ, ਉਹ ਬਾਣੀ ਪੜ੍ਹ ਰਹੇ ਹਨ। ਬਾਣੀ? ਜੀ, ਬਾਣੀ, ਕਲਮਾ ਜੋ ਇਹਨਾਂ ਨੂੰ ਦਸ ਗੁਰੂਆਂ ਨੇ ਬਖਸ਼ਿਆ ਹੈ। ਬਾਣੀ ਇਹਨਾਂ ਦੀ ਰੂਹ ਦੀ ਖੁਰਾਕ ਹੈ। ਸਿੱਖ ਸਾਹ ਲਏ ਬਿਨਾਂ ਤਾਂ ਸ਼ਾਇਦ ਸਾਰ ਲਵੇ, ਪਰ ਹਜ਼ੂਰ ਬਾਣੀ ਬਿਨਾਂ ਤਾਂ ਉਹ ਮਰ ਹੀ ਜਾਏਗਾ। ਕਿਸੇ ਸਿੱਖ ਬੱਚੇ ਨੂੰ ਤੁਸੀਂ ਰੋਟੀ ਤੇ ਬਾਣੀ ਵਿੱਚੋਂ ਇੱਕ ਚੁਣਨ ਲਈ ਕਹੋਗੇ ਤਾਂ ਉਹ ਬੇਝਿਜਕ ਬਾਣੀ ਚੁਣੇਗਾ। ਆਫਰੀਨ, ਨਾਦਰ ਸਮੇਤ ਕਈਆਂ ਦੇ ਮੂੰਹੋਂ ਨਿਕਲਿਆ। ਤੇ ਹੁਣ ਇਹ ਕੀ ਕਰਨਗੇ? ਨਾਦਰ ਦੀ ਉਤਸੁਕਤਾ ਵੱਧ ਰਹੀ ਸੀ। ਹੁਣ ਇੱਕ ਜਣਾ ਇਹਨਾਂ ਨੂੰ ਮਰਿਆਦਾ ਦੱਸੇਗਾ, ਮਰਿਆਦਾ ਮਾਨੇ ਸ਼ਰ੍ਹਾ, ਤੇ ਫੇਰ ਸਾਹਮਣੇ ਬੈਠੇ ਕੱਲੇ-ਕੱਲੇ ਨੂੰ ਅੰਮ੍ਰਿਤ ਦਿੱਤਾ ਜਾਏਗਾ। ਨਾਟਕ ਵਿੱਚ ਨਕਲੀ ਅੰਮ੍ਰਿਤ ਤਿਆਰ ਕਰ ਰਹੇ ਪੰਜਾਂ ਵਿੱਚੋਂ ਇੱਕ ਉੱਠਿਆ ਤੇ ਸਾਹਮਣੇ ਬੈਠਿਆਂ ਵੱਲ ਬੋਲਣਾ ਸ਼ੁਰੂ ਕੀਤਾ। ਧੰਨ ਭਾਗ ਨੇ ਤੁਹਾਡੇ ਜੋ ਤੁਹਾਨੂੰ ਇਹ ਦਾਤ ਪ੍ਰਾਪਤ ਹੋਣ ਲੱਗੀ ਹੈ। ਸੁਰ ਨਰ ਮੁਨ ਜਨ ਇਸ ਅੰਮ੍ਰਿਤ ਨੂੰ ਲੋਚਦੇ ਹਨ, ਪਰ ਇਹ ਹਰ ਕਿਸੇ ਦੀ ਝੋਲੀ ਨਹੀਂ ਪੈਂਦਾ। ਅੱਜ ਤੋਂ ਤੁਹਾਡਾ ਨਵਾਂ ਜਨਮ ਹੋਣ ਜਾ ਰਿਹਾ ਹੈ। ਅੱਜ ਤੋਂ ਤੁਹਾਡੀ ਪਿਛਲੀ ਸਭ ਜਾਤ, ਕੁੱਲ, ਨਸਲ, ਪੰਥ ਨਾਸ ਹੋ ਜਾਏਗਾ। ਹੁਣ ਤੁਸੀਂ ਖਾਲਸੇ ਹੋ ਜਾਓਗੇ। ਗੁਰੂ ਗੋਬਿੰਦ ਸਿੰਘ ਤੁਹਾਡੇ ਪਿਤਾ ਹੋਣਗੇ ਤੇ ਮਾਤਾ ਸਾਹਿਬ ਦੇਵਾਂ ਤੁਹਾਡੇ ਮਾਤਾ। ਹਰ ਸਿੱਖ ਸਿੱਖਣੀ ਭੁਝੰਗੀ ਆਪਣੇ ਨਾਮ ਨਾਲ ਸਿੰਘ ਤੇ ਕੌਰ ਲਗਾਏਗਾ। ਨਾਮ ਬਾਣੀ ਦਾ ਅਭਿਆਸ ਤੁਹਾਡਾ ਨਿੱਤ ਕਰਮ ਹੋਏਗਾ। ਹੱਥ ਕਾਰ ਵੱਲ ਤੇ ਚਿੱਤ ਕਰਤਾਰ ਵੱਲ, ਤੇ ਕਾਰ ਤੁਹਾਡੀ ਹੋਏਗੀ ਜ਼ੁਲਮ ਦਾ ਨਾਸ ਕਰਨਾ। ਇੰਨਾ ਕਹਿੰਦਿਆਂ ਉਹਨਾਂ ਪੰਜਾਂ ਨੇ ਸਾਹਮਣੇ ਬੈਠਿਆਂ ਨੂੰ ਇਸ਼ਾਰਾ ਕੀਤਾ। ਇੱਕ ਇੱਕ ਕਰਕੇ ਭੰਡ ਉਹਨਾਂ ਕੋਲ ਆਉਣ ਲੱਗੇ। ਪੰਜ ਪੰਜ ਘੁੱਟ ਤਿਆਰ ਕੀਤਾ ਨਕਲੀ ਅੰਮ੍ਰਿਤ ਉਹਨਾਂ ਨੂੰ ਦਿੱਤਾ ਜਾਣ ਲੱਗਾ। ਪੰਜ ਪੰਜ ਛਿੱਟਾਂ ਅੱਖਾਂ ਤੇ ਕੇਸਾਂ ਵਿੱਚ, ਤੇ ਹਰ ਵਾਰ ਉੱਚੀ ਆਵਾਜ਼ ਵਿੱਚ ਬੋਲਿਆ ਜਾਵੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਕੀ ਬੋਲ ਰਹੇ ਹਨ? ਨਾਦਰ ਨੇ ਪੁੱਛਿਆ। ਖਾਲਸਾ, ਖਾਲਸ ਉਹ ਪਰਮ ਮਨੁੱਖ ਜੋ ਜਵਾਬਦੇਹ ਸਿੱਧਾ ਅਕਾਲ ਪੁਰਖ ਨੂੰ ਹੈ। ਉਹ ਅਕਾਲ ਪੁਰਖ ਦਾ ਹੈ ਤੇ ਉਸ ਦੀ ਹਰ ਜਿੱਤ ਫਤਿਹ ਉਹ ਵੀ ਅਕਾਲ ਪੁਰਖ ਦੀ ਹੈ। ਇਹ ਜੰਗਾਂ ਅੱਲਾ ਲਈ ਕਰਦੇ ਹਨ, ਮਾਨੇ ਜਿਹਾਦੀ ਹਨ? ਜੀ, ਇਹ ਅਕਾਲ ਪੁਰਖ ਦੀ ਫੌਜ ਹੈ ਬਾਦਸ਼ਾਹ। ਧਰਤੀ ਉੱਤੋਂ ਜ਼ੁਲਮ ਦੀ ਜੜ੍ਹ ਪੁੱਟਣ ਤੇ ਹਲੇਮੀ ਰਾਜ ਦੀ ਸਥਾਪਤੀ ਲਈ ਇਸ ਦਾ ਜਨਮ ਹੋਇਆ ਹੈ। ਪਹਿਲੀ ਜੰਗ ਆਪਣੇ ਆਪ ਨਾਲ ਹੈ। ਆਪਣੇ ਅੰਦਰ ਦੇ ਪੰਜ ਦੋਖੀਆਂ ਨੂੰ ਕਾਬੂ ਵਿੱਚ ਕਰਨਾ ਹੈ। ਜਿਨ ਮਿਲ ਮਾਰੇ ਪੰਚ ਸੂਰਬੀਰ, ਐਸੋ ਕੌਣ ਬਲੀ ਰੇ। ਹਲੇਮੀ ਰਾਜ ਬੇਗਮਪੁਰਾ ਪਹਿਲਾਂ ਆਪਣੇ ਅੰਦਰ ਉਸਾਰਨਾ ਹੈ, ਫੇਰ ਧਰਤ ਉੱਤੇ ਤੇ ਮਗਰੋਂ ਸਗਲ ਬ੍ਰਹਿਮੰਡ ਵਿੱਚ। ਪੰਜਾਂ ਵਿੱਚੋਂ ਇੱਕ ਬੋਲਣਾ ਜਾਰੀ ਰੱਖਦਾ ਹੈ, ਖਾਲਸਾ ਜੀ, ਧਰਤੀ ਪਾਪਾਂ ਦਾ ਭਾਰ ਸਹਾਰਦੀ ਥੱਕ ਚੁੱਕੀ ਹੈ। ਸਾਨੂੰ ਉਸ ਦਾ ਭਾਰ ਵੰਡਾਉਣਾ ਪਵੇਗਾ। ਜ਼ਾਲਮਾਂ ਨੇ ਜ਼ੁਲਮਾਂ ਦੀ ਅੱਤ ਕਰ ਦਿੱਤੀ ਹੈ। ਵਾੜ ਲਗਾਤਾਰ ਖੇਤਾਂ ਨੂੰ ਖਾਂਦੀ ਜਾ ਰਹੀ ਹੈ। ਰਾਜੇ ਪਾਪ ਕਮਾਵਣ ਲੱਗੇ ਹਨ ਤੇ ਗਿਆਨ ਵਿਹੂਣ ਪਰਜਾ ਉਹਨਾਂ ਦੇ ਜ਼ੁਲਮ ਸਹਾਰ ਰਹੀ ਹੈ। ਜ਼ਾਲਮ ਰਾਜਿਆਂ ਦੇ ਸਾਹਮਣੇ ਕਿਵੇਂ ਖਲੋਈਦਾ ਹੈ, ਪਰਜਾ ਨੂੰ ਇਹ ਸਿਖਾਉਣਾ ਪਵੇਗਾ। ਉਹਨਾਂ ਨੂੰ ਦ੍ਰਿੜ ਕਰਵਾਉਣਾ ਪਏਗਾ। ਕੋਊ ਹਰ ਸਮਾਨ ਨਹੀਂ ਰਾਜਾ, ਇਹ ਭੂਪਤ ਸਭ ਦਿਵਸ ਚਾਰ ਕੇ ਝੂਠੇ ਕਰਤ ਦਿਵਾਜਾ। ਇਧਰੋਂ ਨਾਦਰ ਸ਼ਾਹ ਕੋਲ ਖਲੋਤਾ ਭੰਡ ਇਹ ਸ਼ਬਦ ਧਾਰਨਾ ਵਾਂਗ ਗਾਉਣ ਲੱਗਾ।
ਉਸਨੇ ਹੱਥਾਂ ਦੇ ਇਸ਼ਾਰੇ ਨਾਦਰ ਤੇ ਜ਼ਕਰੀਏ ਵੱਲ ਕੀਤੇ ਤੇ ਨਾਟਕ ਵੱਲ ਚਲਾ ਗਿਆ। ਖਾਲਸਾ ਜੀ, ਮਹਾਰਾਜ ਫਰਮਾਉਂਦੇ ਹਨ, ਚੂੰਕਾਰ ਅਜ਼ਹਮਾ ਹੀਲ ਤੇ ਦਰਗੁਜ਼ਸ਼ਤ, ਹਲਾਲ ਅਸਤ ਬੁਰਦਨ ਬਾ ਸ਼ਮਸ਼ੀਰ ਦਸਤ। ਜ਼ੁਲਮਾਂ ਦੀ ਜਦ ਅੱਤ ਹੋ ਜਾਵੇ, ਕੋਈ ਹੋਰ ਹੀਲਾ ਨਾ ਬਚਦਾ ਹੋਵੇ, ਤਾਂ ਸ਼ਮਸ਼ੀਰ ਚੁੱਕ ਲੈਣੀ ਜਾਇਜ਼ ਹੈ। ਵਕਤ ਆ ਗਿਆ ਹੈ ਕਿ ਰਾਜ ਭਾਗ ਖਾਲਸਾ ਜੀ ਆਪਣੇ ਹੱਥਾਂ ਵਿੱਚ ਲੈਣ ਤੇ ਪਰਜਾ ਦੇ ਦੁੱਖ ਹਰਨ। ਪਾਪੀ ਰਾਜਿਆਂ ਨੂੰ ਨਰਕਾਂ ਵੱਲ ਤੋਰਨ ਦਾ ਵੇਲਾ ਆਣ ਢੁੱਕਾ ਹੈ। ਲਾਲ ਕਿਲਾ ਖਾਲਸਾ ਜੀ ਦੇ ਨਿਸ਼ਾਨ ਦੀ ਉਡੀਕ ਕਰ ਰਿਹਾ ਹੈ। ਲੁਕਾਈ ਤਰਾਹ ਤਰਾਹ ਕਰ ਰਹੀ ਹੈ। ਗੱਲਾਂ ਸੁਣਦਿਆਂ ਸੁਣਦਿਆਂ ਭੰਡ ਹੌਲੀ-ਹੌਲੀ ਖੜੇ ਹੋ ਰਹੇ ਹਨ। ਜਿਨ੍ਹਾਂ ਇਹ ਨਾਟਕ ਵਾਲਾ ਅੰਮ੍ਰਿਤ ਛਕਿਆ ਹੈ, ਉਹਨਾਂ ਆਪਣੇ ਆਪਣੇ ਟੁੱਟੇ ਭੱਜੇ ਸ਼ਸਤਰ ਬਾਹਰ ਕੱਢ ਲਏ ਹਨ। ਰਾਜ ਕਰੇਗਾ ਖਾਲਸਾ, ਆਵਾਜ਼ਾਂ ਨਾਲ ਅਸਮਾਨ ਗੂੰਜਣ ਲੱਗਦਾ ਹੈ। ਦਿੱਲੀ ਤਖਤ ਪਰ ਬਹੇਗੀ ਆਪ ਗੁਰੂ ਕੀ ਫੌਜ, ਛਤਰ ਝੁਲੇਂਗੇ ਸੀਸ ਪਰ, ਬੜੀ ਕਰੇਗੀ ਮੌਜ। ਕਿਸੇ ਪਾਸਿਓਂ ਆਵਾਜ਼ ਆਉਂਦੀ ਹੈ। ਬਾਜ ਤਾਜ ਤਿਨ ਤੇ ਸਭ ਲੈਣੇ, ਹਮ ਰਾਖਤ ਪਾਤਸ਼ਾਹੀ ਦਾਵਾ, ਹਮ ਪਾਤਸ਼ਾਹੀ ਸਤਿਗੁਰ ਦਈ, ਹੰਨੇ ਹੰਨੇ ਲਾਏ, ਜੈ ਜੈ ਬਹੇ ਜ਼ਮੀਨ ਮਲ, ਤੈਂ ਤੈਂ ਤਖਤ ਬਿਠਾਏ। ਹਰ ਪਾਸਿਓਂ ਇਸ ਤਰ੍ਹਾਂ ਦੀਆਂ ਆਵਾਜ਼ਾਂ ਆ ਰਹੀਆਂ ਹਨ। ਜ਼ਕਰੀਆ ਖਾਨ ਨੂੰ ਮੁੜਕਾ ਆ ਰਿਹਾ ਹੈ। ਨਾਦਰ ਦੇ ਕੁਝ ਸਮਝ ਨਹੀਂ ਪੈ ਰਿਹਾ। ਭੰਡ ਹਵਾ ਵਿੱਚ ਕਿਰਪਾਨਾਂ ਲਹਿਰਾ ਰਹੇ ਹਨ ਤੇ ਉਹਨਾਂ ਆਪਣੇ ਮੂੰਹ ਨਾਦਰ ਤੇ ਜ਼ਕਰੀਏ ਵੱਲ ਕਰ ਲਏ ਹਨ। ਜ਼ਕਰੀਆ ਭੰਡਾਂ ਵੱਲੋਂ ਨਾਟਕ ਲਈ ਮੰਗੇ ਦੂਰ ਖਲੋਤੇ ਸਿਪਾਹੀਆਂ ਨੂੰ ਇਸ਼ਾਰਾ ਕਰਦਾ ਹੈ। ਨਾਦਰ ਦੇ ਲੜਾਕੇ ਸਿਪਾਹੀ ਸਬਕ ਸਿਖਾਉਣ ਲਈ ਭੰਡਾਂ ਤੇ ਹਮਲਾ ਕਰ ਦਿੰਦੇ ਹਨ। ਯੁੱਧ ਸ਼ੁਰੂ ਹੋ ਜਾਂਦਾ ਹੈ। ਲਸ਼ਕਣ ਤੇਗਾਂ ਬਰਛੀਆਂ, ਸੂਰਜ ਨਜ਼ਰ ਨਾ ਪਾਏ। ਲਲਕਾਰੇ ਮਾਰਦੇ ਹੋਏ ਭੰਡ ਜ਼ੰਗ ਖਾਧੀਆਂ ਕਿਰਪਾਨਾਂ ਨਾਲ ਤਿਆਰ ਬਰ ਤਿਆਰ ਸਿਪਾਹੀਆਂ ਤੇ ਭਾਰੂ ਪੈ ਰਹੇ ਹਨ। ਨਾਦਰ ਸ਼ਾਹ ਤੇ ਜ਼ਕਰੀਆ ਖਾਨ ਆਪਣੇ ਆਸਣਾਂ ਤੋਂ ਉੱਠ ਕੇ ਖਲੋ ਗਏ ਹਨ। ਭੰਡਾਂ ਨੇ ਹੱਲਾ ਹੋਰ ਤੇਜ਼ ਕਰ ਦਿੱਤਾ ਹੈ। ਕੁਝ ਪਲਾਂ ਵਿੱਚ ਉਹਨਾਂ ਨੇ ਨਾਦਰ ਦੇ ਉਹ ਸਾਰੇ ਸਿਪਾਹੀ ਮਾਰ ਦਿੱਤੇ ਜੋ ਸੁੱਤੇ ਪਏ ਵੀ ਜੰਗ ਲੜ ਸਕਦੇ ਸਨ। ਖੁਸ਼ੀਆਂ ਦੇ ਜਕਾਰੇ ਗਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ, ਸਤਿ ਸ੍ਰੀ ਅਕਾਲ ਦੇ ਜਕਾਰੇ ਹਵਾ ਵਿੱਚ ਲਹਿਰਾ ਰਹੇ ਹਨ। ਨਾਦਰ ਸ਼ਾਹ ਦੋਵੇਂ ਹੱਥ ਜੋੜੀ ਉੱਚੀ ਉੱਚੀ ਬੋਲਦਾ ਹੈ, ਰੋਕ ਦਿਓ, ਰੋਕ ਦਿਓ, ਅੱਲਾ ਦਾ ਵਾਸਤਾ ਰੋਕ ਦਿਓ, ਮੈਨੂੰ ਪਤਾ ਲੱਗ ਗਿਆ ਹੈ, ਮਿੰਨਤ ਨਾਲ ਰੋਕ ਦਿਓ। ਉਹ ਜ਼ਕਰੀਏ ਤੇ ਹੋਰ ਸੈਨਾਪਤੀਆਂ ਨੂੰ ਇਸ਼ਾਰਾ ਕਰਦਾ ਹੈ, ਪਰ ਕੋਈ ਵੀ ਭੰਡਾਂ ਵੱਲ ਜਾਣ ਲਈ ਤਿਆਰ ਨਹੀਂ। ਰੋਕ ਦਿਓ, ਮੈਂ ਤੁਹਾਡੇ ਪੈਰ ਫੜਦਾ ਹਾਂ, ਰੋਕ ਦਿਓ। ਜੇ ਨਕਲੀ ਅੰਮ੍ਰਿਤ ਵਿੱਚ ਐਡੀ ਕਰਾਮਾਤ ਹੈ ਤਾਂ ਅਸਲੀ ਕਿਹੋ ਜਿਹਾ ਹੋਏਗਾ? ਰੋਕ ਦਿਓ, ਮੈਨੂੰ ਸਭ ਸਮਝ ਆ ਗਿਆ, ਰੋਕ ਦਿਓ। ਨਾਦਰ ਉੱਥੇ ਹੀ ਕੁਰਸੀ ਤੇ ਡਿੱਗ ਪੈਂਦਾ ਹੈ। ਉਸ ਨੂੰ ਸਾਹਮਣੇ ਅਸਮਾਨ ਵਿੱਚ ਘੋੜਿਆਂ ਤੇ ਚੜ੍ਹੇ ਆਉਂਦੇ ਸਿੰਘ ਦਿਖਾਈ ਦੇ ਰਹੇ ਹਨ। ਪਿੱਛੇ ਲਾਲ ਕਿਲੇ ਤੇ ਨਿਸ਼ਾਨ ਸਾਹਿਬ ਝੂਲ ਰਿਹਾ ਹੈ। ਦਿੱਲੀ ਤਖਤ ਪਰ ਬਹੇਗੀ ਆਪ ਗੁਰੂ ਕੀ ਫੌਜ, ਛਤਰ ਝੁਲੇਂਗੇ ਸੀਸ ਪਰ, ਬੜੀ ਕਰੇਗੀ ਮੌਜ, ਛਤਰ ਝੁਲੇਂਗੇ ਸੀਸ ਪਰ, ਬੜੀ ਕਰੇਗੀ ਮੌਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।